ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜਵੀ ਸਵਾਗਤ ਕਰਦਾ ਹਾਂ। ਇਸ ਮੌਕੇ ਦੀ ਬਹੁਤ ਵੱਡੀ ਖਬਰ Punjab ਪੁਲਿਸ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। Punjab ਪੁਲਿਸ ਦੇ ਜਲੰਧਰ ਦਿਹਾਤੀ ਦੇ 5 ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਜਿਸ ਦੀ ਜਾਣਕਾਰੀ ਜਲੰਧਰ ਦਿਹਾਤੀ ਦੇ ਐਸਐਸਪੀ ਹਰਪ੍ਰੀਤ ਸਿੰਘ ਖੱਖ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਦੱਸੀ ਹੈ ਕਿ ਪੰਜ ਜਿਹੜੇ ਅਧਿਕਾਰੀ ਨੇ, ਉਹਨਾਂ ਨੂੰ ਵੱਖ-ਵੱਖ ਮਾਮਲਿਆਂ ਦੇ ਵਿੱਚ ਸਸਪੈਂਡ ਕਰ ਦਿੱਤਾ ਗਿਆ ਹੈ। ਕਈ ਮੁਲਾਜ਼ਮ ਨੇ ਜਿਨ੍ਹਾਂ ਨੇ 307 ਦੇ ਪਰਚਾ ਦੇਣ ਦੇ ਸੰਬੰਧੀ ਵੀ ਕੁਤਾਹੀ ਵਰਤੀ ਹੈ ਔਰ ਕਾਸੋ ਆਪਰੇਸ਼ਨ ਦੇ ਚੱਲਦਿਆਂ ਇੱਕ ਮੁਲਾਜ਼ਮ ਉੱਪਰ ਕਾਰਵਾਈ ਵੀ ਨਹੀਂ ਕੀਤੀ ਹੈ ਔਰ ਇੱਕ ਹੋਰ ਮੁਲਾਜ਼ਮ ਵੱਲੋਂ ਨਾਕੇ ਉੱਪਰ ਕਿਸੇ ਵਿਅਕਤੀ ਦੇ ਨਾਲ ਦੁਰਵਿਵਹਾਰ ਕੀਤਾ ਗਿਆ ਹੈ। ਉਹਨਾਂ ਨੂੰ ਲੈ ਕੇ ਆਲਾ ਅਧਿਕਾਰੀਆਂ ਕੋਲ ਜਦੋਂ ਸ਼ਿਕਾਇਤ ਪਹੁੰਚੀ ਤਾਂ ਉਹਨਾਂ ਆਲਾ ਅਧਿਕਾਰੀਆਂ ਵੱਲੋਂ ਇਹਨਾਂ ਉੱਪਰ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਇਹਨਾਂ ਦੇ ਵਿੱਚ ਤਿੰਨ ਥਾਣੇਦਾਰ ਵੀ ਸ਼ਾਮਿਲ ਨੇ। ਤੁਹਾਨੂੰ ਲਗਾਤਾਰ ਅਪਡੇਟ ਦੇ ਰਹੇ ਹਾਂ ਕਿ Punjab ਪੁਲਿਸ ਵੱਲੋਂ ਆਪਣੇ ਪੰਜ ਜਿਹੜੇ ਅਧਿਕਾਰੀ ਨੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਜਿਨ੍ਹਾਂ ਵਿੱਚੋਂ ਤਿੰਨ ਥਾਣੇਦਾਰ ਦੱਸੇ ਜਾ ਰਹੇ ਨੇ ਤੇ ਬਾਕੀ ਹੋਰ ਮੁਲਾਜ਼ਮ ਨੇ। ਲਗਾਤਾਰ ਉਹਨਾਂ ਵੱਲੋਂ ਕੁਤਾਹੀ ਆਪਣੀ ਡਿਊਟੀ ਦੇ ਵਿੱਚ ਵਰਤੀ ਜਾਂਦੀ ਸੀ। 307 ਦਾ ਪਰਚਾ ਵੀ ਦੇਣ 'ਚ ਕੁਤਾਹੀ ਵਰਤੀ ਗਈ, ਇੱਕ ਵੱਲੋਂ ਨਾਕੇ ਉੱਪਰ ਕਿਸੇ ਨਾਲ ਦੁਰਵਿਵਹਾਰ ਕੀਤਾ ਗਿਆ ਤੇ ਕਾਸੋ ਆਪਰੇਸ਼ਨ ਦੇ ਚੱਲਦਿਆਂ ਕਿਸੇ ਮੁਲਾਜ਼ਮ ਵੱਲੋਂ ਇੱਕ ਮੁਲਜ਼ਮ ਉੱਪਰ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਚੱਲਦਿਆਂ ਹਰਪ੍ਰੀਤ ਸਿੰਘ ਖੱਖ ਨੇ ਲਾਈਵ ਹੋ ਕੇ ਦੱਸਿਆ ਕਿ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਪੁਲਿਸ ਲੋਕਾਂ ਦੀ ਸੁਰੱਖਿਆ ਲਈ ਹੈ, ਪੁਲਿਸ ਲੋਕਾਂ ਦੀ ਸੁਵਿਧਾ ਲਈ ਹੈ, ਪੁਲਿਸ ਜਿਹੜੀ ਹੈ ਉਹ ਆਪਣਾ ਭਰੋਸਾ ਗਵਾ ਰਹੀ ਹੈ। ਪੁਲਿਸ ਆਪਣਾ ਭਰੋਸਾ ਨਾ ਗਵਾਵੇ, ਇਸ ਲਈ ਇਹ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੰਜ ਪੁਲਿਸ ਅਧਿਕਾਰੀਆਂ ਨੂੰ ਜਿਹੜਾ ਹੈ ਸਸਪੈਂਡ ਕਰ ਦਿੱਤਾ ਗਿਆ ਹੈ। ਕੋਈ ਹੋਰ ਜਿਹੜੀ ਤਾਜ਼ੀ ਇਸ ਨਾਲ ਜੁੜੀ ਖਬਰ ਆਏਗੀ, ਤੁਹਾਨੂੰ ਜ਼ਰੂਰ ਅਪਡੇਟ ਦਿਆਂਗੇ।